ਕਿਸਾਨਾਂ ਵੱਲੋਂ ਵੱਡਾ ਧਰਨਾ ਲਾਇਆ ਗਿਆ ਸੀ, ਇੱਕ ਰੋਸ ਮਾਰਚ ਕੱਢਿਆ ਗਿਆ ਸੀ। ਕੱਲ ਟਰੈਕਟਰ ਮਾਰਚ ਕੱਢੇ ਜਾ ਰਹੇ ਸੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਪਟਿਆਲਾ 'ਚ ਵੀ ਨਜ਼ਰ ਆਇਆ, ਨਾਭੇ 'ਚ ਵੀ, ਸਮਰਾਲੇ, ਵੱਖ-ਵੱਖ ਹੋਰ ਜ਼ਿਲ੍ਹਿਆਂ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਰੋਸ ਮਾਰਚ ਕੱਢਿਆ ਗਿਆ। ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਰੱਖੀਆਂ ਗਈਆਂ। ਉੱਥੇ ਹੀ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਕੰਪਨੀ ਬਾਗ ਤੋਂ ਸ਼ੁਰੂ ਹੋ ਕੇ ਡੀਸੀ ਦਫ਼ਤਰ ਤੱਕ ਲੰਬੀ ਲਾਈਨ ਨਜ਼ਰ ਆਈ ਟਰੈਕਟਰਾਂ ਦੀ। ਕਿਸਾਨ ਆਗੂਆਂ ਨੇ ਕਿਹਾ ਕਿ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਇਹ ਟਰੈਕਟਰ ਮਾਰਚ ਜੋ ਕਿ ਕੱਢਿਆ ਜਾ ਰਿਹਾ ਹੈ। ਕਿਸਾਨ ਆਗੂਆਂ ਨੇ ਵੀ ਕਿਹਾ ਕਿ ਦੋ ਹਜ਼ਾਰ ਵੀਹ ਬਿਜਲੀ ਐਕਟ ਜਿਹੜਾ ਹੁਣ ਤੱਕ ਰੱਦ ਨਹੀਂ ਕੀਤਾ ਗਿਆ, ਇੱਕ ਜਿਹੜਾ ਸਾਡਾ ਪਾਣੀ ਦਾ ਬਹੁਤ ਵੱਡਾ ਮਸਲਾ ਹੋਇਆ ਉਸ ਨੂੰ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਜੋਂ ਅੱਜ ਇੱਕ ਬਹੁਤ ਵੱਡਾ ਰੋਸ ਮਾਰਚ ਕੀਤਾ ਗਿਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਠਾਈ ਤਰੀਕ ਨੂੰ ਚੰਡੀਗੜ੍ਹ ਵਿੱਚ ਬਹੁਤ ਵੱਡੀ ਮੀਟਿੰਗ ਕਰਕੇ ਤੇ ਅਗਲੇ ਸੰਘਰਸ਼ ਦੀ ਰੂਪਰੇਖਾ ਤਿਆਰ ਕੀਤੀ ਜਾਏਗੀ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ।
ਕੀ ਪ੍ਰੋਗਰਾਮ ਲਿਖਿਆ ਗਿਆ ਜੀ ਅੱਜ?
ਅੱਜ ਜੀ ਅਸੀਂ ਪੂਰੇ ਭਾਰਤ ਦੇ ਵਿੱਚ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿਸਾਨਾਂ ਵੱਲੋਂ ਜਿਹੜਾ ਵਾ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ, ਟਰੈਕਟਰ ਪਰੇਡ ਕਰਾਂਗੇ, ਸਰਕਾਰ ਦੇ ਬਰੋਬਰ ਤੇ ਜਾ ਕੇ ਕਰਨ ਜਾ ਰਹੇ ਹਾਂ, ਕਿਉਂਕਿ ਜਿੱਥੇ ਸਰਕਾਰ ਝੂਠੇ ਵਾਅਦੇ ਲੋਕਾਂ ਨਾਲ ਕਰਕੇ ਪਰੇਡ ਕਰਦੀ ਸੀਗੀ, ਉੱਥੇ ਅੱਜ ਕਿਸਾਨਾਂ ਤੇ ਮਜ਼ਦੂਰਾਂ ਨੇ ਵੀ ਦੱਸ ਦਿੱਤਾ ਵੀ ਅੱਜ ਅਸੀਂ ਆਪਣੀ ਹੱਕੀ ਮੰਗਾਂ ਵਾਸਤੇ ਜਿਹੜਾ ਵਾ ਆਪਣੇ ਸੰਵਿਧਾਨ ਦੀ ਰਾਖੀ ਕਰਨ ਵਾਸਤੇ ਜਿਹੜਾ ਟਰੈਕਟਰ ਪਰੇਡ ਜਿਹੜੀ ਆ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਆ ਹੋ ਰਹੀ ਆ।
ਕੀ ਕੀ ਮੰਗਾਂ ਹੈਗੀਆਂ ਜੀ ਤੁਹਾਡੀਆਂ?
ਵੇਖੋ ਜੀ, ਸਾਡੀ ਐਮਐਸਪੀ ਜਿਹੜੀ ਸੀ ਗਰੰਟੀ ਕਾਨੂੰਨ ਆ, ਉਹ ਨਹੀਂ ਬਣਾਇਆ ਗਿਆ ਅਜੇ ਤੱਕ। ਜੋ ਕਿਸਾਨਾਂ ਦੇ ਝੂਠੇ ਪਰਚੇ ਪਾਏ ਗਏ ਸੀ ਉਹ ਰੱਦ ਨਹੀਂ ਕੀਤੇ ਗਏ। ਦੂਸਰਾ ਵੀਹ ਸੌ ਵੀਹ ਬਿਜਲੀ ਐਕਟ ਜਿਹੜਾ ਉਹਨੂੰ ਰੱਦ ਨਹੀਂ ਕੀਤਾ ਗਿਆ। ਇੱਕ ਜਿਹੜਾ ਸਾਡਾ ਪਾਣੀਆਂ ਦਾ ਬਹੁਤ ਵੱਡਾ ਮਸਲਾ ਆ, ਉਹਨੂੰ ਹੱਲ ਨਹੀਂ ਕੀਤਾ ਜਾ ਰਿਹਾ, ਕਿਉਂਕਿ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਜਿਹੜਾ ਪਾਣੀ ਆ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ।
ਪਰ ਦੋ ਦੋ ਕਿਸਾਨ ਜਥੇਬੰਦੀ ਧੜੇ ਕਿਉਂ ਅਲੱਗ ਹੋ ਗਏ ਜੀ?
ਵੇਖੋ ਜੀ, ਜਿਹੜਾ ਧੜੇ ਅਲੱਗ ਕੀਤੇ ਸੀਗੇ ਉਦੋਂ ਇਲੈਕਸ਼ਨਾਂ ਦੇ ਟਾਈਮ ਤੇ ਹੋ ਗਏ ਸੀਗੇ, ਸਰਕਾਰਾਂ ਦੀਆਂ ਨੀਤੀਆਂ ਹੁੰਦੀਆਂ ਨੇ ਲੋਕਾਂ ਨੂੰ ਪਾੜਨ ਵਾਸਤੇ। ਪਰ ਜਿਹੜੀਆਂ ਪੰਜ ਕਿਸਾਨ ਜਥੇਬੰਦੀਆਂ ਸੀ ਰਾਜੇਵਾਲ ਸਾਹਿਬ ਦੇ ਨਾਲ, ਤੇ ਉਹ ਵੀ ਨਾਲ, ਤੇ ਹੁਣ ਬੱਤੀ ਕਿਸਾਨ ਜਥੇਬੰਦੀਆਂ ਦੂਜੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ, ਉਹ ਇਕੱਠੇ ਹੋ ਚੁੱਕੇ ਨੇ, ਸਾਰੇ ਜਲੰਧਰ ਦੇ ਵਿੱਚ ਇਕੱਠੇ ਹੋ ਗਏ ਨੇ। ਹੁਣ ਅਸੀਂ ਆਪਣਾ ਅਠਾਈ ਤਰੀਕ ਨੂੰ ਚੰਡੀਗੜ੍ਹ ਵਿੱਚ ਬਹੁਤ ਵੱਡੀ ਮੀਟਿੰਗ ਕਰਕੇ ਤੇ ਅਗਲੇ ਸੰਘਰਸ਼ ਦੀ ਜਿਹੜੀ ਰੂਪਰੇਖਾ ਉਹਨੂੰ ਉਲੀਕਾਂਗੇ।
ਅਸਰ ਹੋਵੇਗਾ ਕੇਂਦਰ ਸਰਕਾਰ ਦੇ ਉੱਪਰ ਅੱਜ ਦੇ ਫਲੈਗ ਮਾਰਚ ਦਾ?
ਬਿਲਕੁਲ ਜੀ ਬਿਲਕੁਲ, ਅਸਰ ਤੇ ਜਿਹੜਾ ਵਾ ਮਤਲਬ ਇੱਕ ਪਿੰਡ ਦੇ ਵਿੱਚ ਦਸ ਟਰੈਕਟਰ ਇਕੱਠੇ ਹੋ ਕੇ ਆ ਜਾਣ ਨਾ ਤੇ ਸਰਕਾਰਾਂ ਹਿੱਲ ਜਾਂਦੀਆਂ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜਾ ਵਾ ਉਹਨਾਂ ਨੇ ਆ ਵੋਟਾਂ ਆਖਣ ਵਾਸਤੇ ਆਉਣਾ, ਕਿਉਂਕਿ ਹੁਣ ਚੌਵੀ ਦੇ ਵਿੱਚ ਜਿਹੜਾ ਵਾ ਜੂਨ ਦੇ ਵਿੱਚ ਵੋਟਾਂ ਆ ਰਹੀਆਂ ਨੇ ਸਰਕਾਰ ਦੀਆਂ, ਤੇ ਅਸੀਂ ਦੱਸ ਦਿਆਂਗੇ ਉਹਨਾਂ ਨੂੰ ਇੱਕ ਵਾਰ। ਹੁਣ ਆਪਣਾ ਪਰੇਡ ਅੱਜ ਪਰੇਡ ਕੀਤੀ ਹੈ, ਲੋਕਾਂ ਨੂੰ ਲਾਮਬੰਦ ਕੀਤਾ ਵਾ, ਗਾਂਹ ਤੋਂ ਜਿਹੜੇ ਲੋਕ ਨੇ ਇਹਨਾਂ ਨੂੰ ਬੀਜੇਪੀ ਸਰਕਾਰ ਨੂੰ ਜਿਹੜਾ ਵਾ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ।
ਬਾਈਕਾਟ ਕੀਤਾ ਜਾਵੇਗਾ ਪਿੰਡਾਂ ਦੇ ਵਿੱਚ ਇਹਨਾਂ ਦਾ?
ਬਿਲਕੁਲ ਜੀ ਬਿਲਕੁਲ, ਅਸੀਂ ਆ ਮਤਲਬ ਅਠਾਈ ਤਰੀਕ ਨੂੰ ਮੀਟਿੰਗ ਕਰਨ ਜਾ ਰਹੇ ਹਾਂ। ਜੇ ਸਾਨੂੰ ਕੋਈ ਇਹੋ ਜਿਹਾ ਜਾਪਿਆ ਤੇ ਅਸੀਂ ਬਿਲਕੁਲ ਇਹਨਾਂ ਦਾ ਬਾਈਕਾਟ ਕਰਾਂਗੇ, ਨਹੀਂ ਪਿੰਡਾਂ 'ਚ ਵੜਨ ਦਿਆਂਗੇ ਇਹਨਾਂ ਨੂੰ।
ਲੱਗਦਾ ਕਿ ਜੇ ਕਿਸਾਨਾਂ ਦੀਆਂ ਧੜੇਬੰਦੀਆਂ ਹੁੰਦੀਆਂ ਕੇਂਦਰ ਸਰਕਾਰ ਇਹਦਾ ਫਾਇਦਾ ਚੁੱਕਦੀ ਹੈ ਧੜੇਬੰਦੀਆਂ ਦਾ।
ਬਿਲਕੁਲ ਜੀ, ਹੁਣ ਧੜੇਬੰਦੀ ਕਿਸਾਨਾਂ ਦੀ ਕੋਈ ਰਹਿ ਨਹੀਂ ਗਈ ਵੈਸੇ। ਬਾਕੀ ਜਿਨ੍ਹਾਂ ਦੀ ਹੈਗੀ ਆ, ਇੱਕ ਦੋ ਜਥੇਬੰਦੀਆਂ ਹੈਗੀਆਂ, ਉਹਨਾਂ ਦਾ ਜਨਮ ਹੀ ਜਿਹੜਾ ਵਾ ਉਹ ਮਤਲਬ ਵੱਖਰਾ ਹੋ ਚੁੱਕਾ। ਉਹਨਾਂ ਦਾ ਬਹੁਤਾ ਕਿਸਾਨਾਂ ਦੇ ਉੱਤੇ ਜਾਂ ਮਜ਼ਦੂਰਾਂ ਉੱਤੇ ਕੋਈ ਅਸਰ ਹੋਣ ਵਾਲਾ ਨਹੀਂ, ਕਿਉਂਕਿ ਉਹ ਬੀਜੇਪੀ ਦੀ ਵੈਸੇ ਹੀ ਬੀ ਟੀਮ ਆ।
ਰੋਡ ਮੈਪ ਕੀ ਰਿਹਾ ਹੈ ਜੀ ਅੱਜ ਦਾ ਤੁਹਾਡਾ?
ਅੱਜ ਦਾ ਰੋਡ ਮੈਪ ਜਿਹੜਾ ਸਾਡਾ ਅੰਮ੍ਰਿਤਸਰ ਵਿੱਚ ਆ, ਉਹ ਇੱਥੋਂ ਕੰਪਨੀ ਬਾਗ ਤੋਂ ਸ਼ੁਰੂ ਹੋ ਕੇ ਤੇ ਅਸੀਂ ਮਾਲ ਰੋਡ ਥਾਣੀ ਹੋ ਕੇ ਡੀਸੀ ਦਫ਼ਤਰ ਦੇ ਆਪਣਾ ਗੇਟ ਅਗਾੜੀ ਜਾ ਕੇ ਐ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਉਹ ਸਮਾਪਤ ਕਰ ਦਿਆਂਗੇ।